ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਅੱਜ ਉਹ ਘੜੀ ਆ ਗਈ ਜਿਹਦਾ ਇੰਤਜ਼ਾਰ ਸੀ। ਅੱਜ ਆਪਣੇ ਰਿਸ਼ਤੇਦਾਰਾਂ ਦੇ ਪੈ ਰਿਹਾ ਹੈਗਾ ਲੈਂਟਰ, ਤੁਹਾਨੂੰ ਦਿਖਾਉਂਦੇ ਹੈਗੇ। ਬਹੁਤ ਮਿਹਨਤੀ ਆ ਮੁੰਡਾ ਮਾਲਵਿੰਦਰ, ਉਹਦਾ ਲੈਂਟਰ ਪੈ ਰਿਹਾ, ਆਪਣੇ ਰਿਸ਼ਤੇਦਾਰ ਨੇਗੇ ਤੇ ਚੱਲ ਰਹੀ ਹੈਗੀ ਲੇਬਰ। ਤੇ ਚਲੋ ਦੇਖਦੇ ਆਂਗੇ ਆਪਾਂ। ਇੱਧਰ ਬਾਈ ਚੱਲ ਰਿਹਾ ਹੈਗਾ ਮਾਰੋ ਮਾਰ ਤੇ ਇੱਧਰੋਂ ਲੱਗ ਰਹੇ ਨੇਗੇ ਮੁੰਡੇ ਬਜਰੀ ਉਹ ਕਰਨ। ਤੇ ਇੱਧਰ ਭਾਈ ਰੇਤਾ, ਇਹ ਮੁੰਡੇ ਸਾਰੇ ਰੇਤਾ ਚੱਕ ਰਹੇ ਨੇਗੇ। ਦੋ ਤਰ੍ਹਾਂ ਦਾ ਰੇਤਾ ਹੈਗਾ, ਇੱਕ ਆਹ ਰੇਤਾ, ਇੱਕ ਉਹ। ਥੱਕਿਆ ਤਾਂ ਨਹੀਂ? ਥੱਕਿਆ ਤਾਂ ਨਹੀਂਗਾ? ਪੱਕੀ ਗੱਲ ਆ? ਬਸ ਠੀਕ ਆ। ਤੇ ਇੱਧਰ ਵੀ ਬਜਰੀ ਪਈ ਆ ਤੇ ਚੱਲ ਰਹੀ ਹੈਗੀ ਇੱਧਰ ਮਸ਼ੀਨ। ਅੱਜ ਭਾਈ ਬਹੁਤ ਖੁਸ਼ੀ ਦਾ ਦਿਨ ਆ, ਜਿਹੜਾ ਮਾਲਵਿੰਦਰ ਦਾ ਅੱਜ ਆਹ ਕੰਮ ਹੋ ਰਿਹਾ ਹੈਗਾ ਤੇ ਬਹੁਤ ਦਿਨਾਂ ਬਾਅਦ ਜਿਹੜਾ ਹੈਗਾ ਸੀਗਾ ਇਹ ਦਿਨ ਆਇਆ ਹੈਗਾ, ਕਾਫੀ ਟਾਈਮ ਤੋਂ ਇੰਤਜ਼ਾਰ ਸੀ। ਤੇ ਤੁਸੀਂ ਦੇਖੋ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਹੈਗਾ ਅੰਦਰੋਂ। ਤੇ ਤੁਸੀਂ ਦੇਖ ਸਕਦੇ ਹੋਗੇ, ਚੱਲ ਰਿਹਾ ਹੈਗਾ ਕੰਮ ਹਜੇ। ਇਹ ਹੈ ਜੀ ਆਪਣੇ ਮਾਲਵਿੰਦਰ ਦਾ ਘਰ। ਉਹ ਪਰਲੇ ਪਾਸੇ ਦੋ ਕਮਰੇ ਨੇ, ਆਹ ਲੋਬੀ ਆ, ਇੱਧਰ ਰਸੋਈ ਆ, ਇੱਧਰ ਸਟੋਰ ਆ, ਆਹ ਡਰਾਇੰਗ ਰੂਮ ਆਗਾ। ਤੇ ਆਹ ਵੀਰ ਬੜੀ ਹਿੰਮਤ ਕਰ ਰਿਹਾ ਹੈਗਾ, ਦੇਖੋ ਮੜਿਆ ਪਿਆ ਹੈਗਾ, ਇਕੱਲਾ ਹੀ ਠਾ ਰਿਹਾ ਹੈਗਾ ਨੇਰੀਆਂ ਇਹ। ਕੋਈ ਪਰਵਾਹ ਨਹੀਂ ਗਰਮੀ ਦੀ, ਗਰਮੀ ਸਰਦੀ ਇੱਕ ਕਰ ਰੱਖੀ ਹੈਗੀ ਇਹਨੇ ਮੁੰਡੇ ਨੇ। ਤੇ ਉਹ ਜਾ ਭਾਈ ਜਾ। ਤੇ ਬਾਈ ਕਾਇਮ ਹੋ ਰਿਹਾ ਹੈਗਾ ਪੂਰਾ। ਹਾਂਜੀ ਸਰ ਜੀ, ਕਾਇਮ ਹੋ? ਵਧੀਆ ਚੱਲ ਰਿਹਾ ਹੈਗਾ, ਨੇਰੀਆਂ ਆ ਰਹੀਆਂ ਨੇ ਪੂਰੀਆਂ? ਚੱਲ ਵਧੀਆ। ਤੇ ਬਾਕੀ ਠੀਕ ਆ, ਸਾਰੇ ਵਧੀਆ ਚੱਲ ਰਹੇ ਨੇਗੇ ਮੁੰਡੇ, ਮਾਰੋ ਮਾਰ ਚੱਲ ਰਹੇ ਨੇਗੇ ਸਾਰੇ। ਤੇ ਵਧੀਆ ਦੱਬੀ ਰੱਖ ਕੰਮ ਨੂੰ, ਦੱਬੀ ਰੱਖ ਹੈਂ। ਤੇ ਆ ਬਾਈ ਆ ਆਪਣਾ, ਦੱਬ ਰੱਖਿਆ ਕੰਮ ਨੂੰ ਪੂਰਾ, ਲਿਆ ਦੇ ਨੇਰੀਆਂ। ਤੇ ਆ ਬੀਮ ਤੱਕ ਚੱਲ ਗਿਆ ਤੇ ਬਾਕੀ ਵਧੀਆ ਸਾਫ ਚੱਲ ਰਿਹਾ ਹੈਗਾ। ਤੇ ਚੱਲ ਰਿਹਾ ਭਾਈ, ਮੁੰਡੇ ਦਾ ਘਰ ਪੈ ਰਿਹਾ ਹੈਗਾ ਮਾਰੋ ਮਾਰ। ਐਨ ਲੈਂਟਰ ਵਾਲਾ ਜਿਹੜਾ ਕੰਮ ਆ, ਅੱਜ ਲਿਆਤੀਆਂ ਨੇਰੀਆਂ ਲੈਂਟਰ ਦੀਆਂ, ਕਿਉਂਕਿ ਜੇ ਆਪਾਂ ਗੱਲ ਕਰੀਏ ਬਾਰਿਸ਼ ਬਹੁਤ ਸੀਗੀ, ਪਰ ਬਾਰਿਸ਼ ਨਾ ਹੋਣ ਅੱਜ ਹੋਈ ਨਹੀਂਗੀ ਤੇ ਚੰਗੀ ਗੱਲ ਹੈਗੀ। ਤੇ ਦੇਖੋ ਉੱਪਰ ਬੱਦਲਵਾਈ ਵੀ ਨਹੀਂ ਉਹ ਹੈਗੀ। ਆਹ ਲੱਗ ਰਹੀ ਹੈਗੀ ਮਸ਼ੀਨ ਇੱਧਰ ਤੇ ਕਾਫੀ ਤੱਕ ਉੱਪਰ ਕਰ ਲਈ।
ਜੇ ਗੱਲ ਕਰੀਏ ਮੌਸਮ ਦੀ, ਅੱਜ ਮੌਸਮ ਆ ਜਿਹੜਾ ਬਹੁਤ ਵਧੀਆ ਬਣਿਆ ਹੋਇਆ ਹੈਗਾ, ਬਹੁਤ ਟੌਪ ਦਾ ਮੌਸਮ ਹੈਗਾ ਅੱਜ। ਤੇ ਤਾਂ ਹੀ ਚੱਲ ਰਿਹਾ ਹੈਗਾ ਕੰਮ ਮਾਰੋ ਮਾਰ, ਮੌਸਮ ਵਧੀਆ ਹੈਗਾ। ਤੇ ਉਹ ਖੜਿਆ ਹੈਗਾ ਬਾਈ ਮਿਸਤਰੀ, ਚੱਲ ਰਹੇ ਨੇ ਕੰਮ ਇਹਨਾਂ ਦੇ ਮਾਰੋ ਮਾਰ ਭਾਈ। ਮੌਸਮ ਵੀ ਠੀਕ ਆ, ਅੱਜ ਸਾਥ ਦੇ ਰਿਹਾ ਹੈਗਾ, ਨਹੀਂ ਤਾਂ ਸਵੇਰ ਦਾ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈਗਾ। ਤੇ ਫਿਲਹਾਲ ਹੁਣ ਬਾਰਿਸ਼ ਹੈ ਜਿਹੜੀ ਰੁਕੀ ਹੋਈ ਹੈਗੀ। ਤੇ ਪੈ ਰਿਹਾ ਹੈਗਾ ਲੈਂਟਰ ਮਾਰੋ ਮਾਰ। ਇਸੇ ਚੀਜ਼ ਦੀ ਅੱਜ ਬੇਸਬਰੀ ਨਾਲ ਉਡੀਕ ਤੀ। ਤੇ ਵਧੀਆ ਚੱਲ ਰਹੀ ਹੈਗੀ ਮਸ਼ੀਨ। ਇਹ ਮੈਨੂੰ ਲੱਗਦਾ ਵੀ ਏਰੀਆ ਹੋਊਗਾ 1200 ਫੁੱਟ ਦੇ ਲਗਭਗ ਏਰੀਆ ਇਹ। ਤੇ ਚੱਲ ਰਹੇ ਨੇਗੇ ਦੋਵੇਂ ਮਿਸਤਰੀ ਮਾਰੋ ਮਾਰ। ਉਹ ਲੱਗ ਰਿਹਾ ਵਿਚਾਰਾ ਵਿੱਚ ਵੜਿਆ ਬੈਠਾ ਹੈਗਾ ਇੱਕ। ਤੇ ਤੁਸੀਂ ਦੇਖੋ। ਤੇ ਉਹ ਚੜ੍ਹ ਰਹੇ ਨੇਗੇ ਮੁੰਡੇ, ਲੈਂਟਰ ਡਨ ਹੋ ਗਿਆ ਪੂਰਾ, ਲੈਂਟਰ ਪੈ ਗਿਆ। ਉਹ ਜੌਹਰ ਦਿਖਾ ਰਹੇ ਨੇ ਉੱਪਰ ਆਪਦੇ। ਦੇਖੋ ਕਿੱਡੀ ਉੱਚੀ ਚੜ੍ਹ ਰਹੇ ਨੇ ਮੁੰਡੇ ਉਹ। ਇਹ ਵੀ ਰਿਸਕੀ ਕੰਮ ਆ ਭਾਈ। ਤੇ ਥੱਲੇ ਕਾਫੀ ਨੀਵਾਂ ਹੈ। ਤੇ ਲੈਂਟਰ ਡਨ ਹੋ ਗਿਆ, ਸਾਰਾ ਲੈਂਟਰ ਪੈ ਗਿਆ। ਤੇ ਬਾਕੀ ਉਹ ਮੁੰਡੇ ਦਿਖਾ ਰਹੇ ਨੇ ਕਰਤੱਬ। ਤੇ ਚਲੋ ਬਾਕੀ ਹੁਣ ਦੇਖਦੇ ਹਾਂ, ਕਰਦੇ ਹਾਂ ਕੰਮ ਕਾਰ।